ਦੀ ਦਸ਼ਾ ਦੱਸਦੇ ਨੇ ਸਤਿਗੁਰੂ ਜੀ। ਮਹਾਰਾਜ ਨੇ ਸਮਝਾਉਣਾ ਕੀਤਾ, ਆਸਾ ਮਹੱਲਾ ਪੰਜਵਾਂ ਦੀ ਬਾਣੀ ਹੈ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ। ਮਹਾਰਾਜ ਕਹਿੰਦੇ, ਮਾਥੇ ਤ੍ਰਿਕੁਟੀ ਦ੍ਰਿਸ਼ਟ ਕਰੂਰ, ਬੋਲੇ ਕੌੜਾ ਜੀਭਾ ਕੀ ਫੂੜ। ਮਹਾਰਾਜ ਕਹਿੰਦੇ, ਹੇ ਭਾਈ, ਉਸ ਮਾਇਆ ਇਸਤਰੀ ਦੇ ਮੱਥੇ ਉੱਤੇ ਤਿਉੜੀ, ਤ੍ਰਿਕੁਟੀ ਜਿਹਨੂੰ ਕਿਹਾ ਨਾ ਮਹਾਰਾਜ ਨੇ, ਤਿਉੜੀ ਆਪਾਂ ਕਹਿ ਦਿੰਦੇ ਹਾਂ, ਤ੍ਰਿਕੁਟੀ ਤਿਉੜੀ ਪਈ ਰਹਿੰਦੀ ਹੈ, ਉਸ ਦੀ ਨਿਗਾਹ ਗੁੱਸੇ ਨਾਲ ਭਰੀ ਰਹਿੰਦੀ ਹੈ। ਜਿਵੇਂ ਆਪਾਂ ਗੱਲ ਕੱਲ੍ਹ ਵੀ ਸਮਝੀ ਸੀ ਵੀ ਆਪਾਂ ਦੇਖਦੇ ਹੁੰਦੇ ਹਾਂ ਫੇਸ ਰੀਡਿੰਗ, ਅੱਜ ਕੱਲ੍ਹ ਦੀ ਭਾਸ਼ਾ ਵਿੱਚ ਫੇਸ ਰੀਡਿੰਗ, ਵੀ ਮੂੰਹ ਦੇਖ ਲਿਆ, ਚਿਹਰਾ ਦੇਖ ਲਿਆ ਵੀ ਇਹਦਾ ਲੱਗਦਾ ਵੀ ਗੁੱਸੇ ਜਿਹੇ ਵਾਲਾ ਚਿਹਰਾ, ਵੀ ਗੁੱਸੇ ਜਿਹੇ ਨਾਲ ਭਰਿਆ ਪਿਆ, ਜਾਂ ਕੋਈ ਬੀਬੀ ਆ ਵੀ ਗੁੱਸੇ ਨਾਲ ਭਰੀ ਪਈ ਆ, ਮੱਥੇ 'ਤੇ ਵੱਟ ਪਏ ਹੋਏ ਆ, ਉਹਨੂੰ ਤਿਉੜੀ ਕਹਿੰਦੇ ਆ। ਵੀ ਬੋਲ ਵੀ ਕੌੜੇ ਬੋਲਦੀ ਆ, ਸਦਾ ਕੌੜਾ ਬੋਲਦੀ ਹੈ, ਜੀਭ ਦੀ ਖਰਬੀ ਹੈ। ਆਪਾਂ ਖਰਬਾ ਜਿਹਾ ਕਹਿ ਦਿੰਦੇ ਨਾ ਇਨਸਾਨ ਨੂੰ ਵੀ ਖਰਬਾ ਜਿਹਾ ਬੋਲਦਾ ਯਾਰ, ਬਾਹਲੀ ਖਰਬੀ ਜਿਹੀ ਬੋਲੀ ਆ। ਮਹਾਰਾਜ ਨੇ ਵੀ ਇੱਥੇ ਦੱਸਿਆ ਵੀ ਜੀਭ ਦੀ ਖਰਬੀ ਹੈ ਤੇ ਸਦਾ ਭੁੱਖੀ ਫਿਰ ਜਾਣੇ ਦੂਰ। ਮਹਾਰਾਜ ਨੇ ਦੱਸਿਆ ਵੀ ਸਾਰੇ ਜਗਤ ਦੇ ਆਤਮਿਕ ਜੀਵਨ ਨੂੰ ਹੜੱਪ ਕਰਕੇ ਵੀ ਉਹ ਭੁੱਖੀ ਟਿਕੀ ਰਹਿੰਦੀ ਹੈ। ਜਗਤ ਵਿੱਚ ਆ ਰਹੇ ਸਭ ਜੀਵਾਂ ਨੂੰ ਹੜੱਪ ਕਰਨ ਲਈ ਤਿਆਰ ਰਹਿੰਦੀ ਹੈ। ਉਹ ਮਾਇਆ ਇਸਤਰੀ ਪ੍ਰਭੂ ਪਤੀ ਨੂੰ ਕਿਤੇ ਦੂਰ ਵਸਦਾ ਸਮਝਦੀ ਹੈ, ਪ੍ਰਭੂ ਪਤੀ ਦੀ ਪਰਵਾਹ ਨਹੀਂ ਕਰਦੀ, ਉਹਦੀ ਨਹੀਂ ਪਰਵਾਹ ਕਰਦਾ ਮਨੁੱਖ। ਇਹ ਜੀਵ ਇਸਤਰੀ ਦੀ ਗੱਲ ਕਰੀ ਹੈ ਜੀ, ਸਰੀਰ ਭਾਵੇਂ ਮਨੁੱਖ ਆ ਚਾਹੇ ਇਸਤਰੀ ਹੈ। ਐਸੀ ਇਸਤਰੀ ਇੱਕ ਰਾਮ ਉਪਾਈ, ਉਨ ਸਭ ਜਗ ਖਾਇਆ, ਹਮ ਗੁਰ ਰਾਖੇ ਮੇਰੇ ਭਾਈ। ਹੇ ਮੇਰੇ ਵੀਰ, ਪ੍ਰਮਾਤਮਾ ਨੇ ਮਾਇਆ ਇੱਕ ਅਜਿਹੀ ਇਸਤਰੀ ਪੈਦਾ ਕੀਤੀ ਹੋਈ ਹੈ ਕਿ ਉਸ ਨੇ ਸਾਰੇ ਜਗਤ ਨੂੰ ਖਾ ਲਿਆ ਹੈ, ਆਪਣੇ ਕਾਬੂ ਵਿੱਚ ਕੀਤਾ ਹੋਇਆ ਹੈ। ਮੈਨੂੰ ਤਾਂ ਗੁਰੂ ਨੇ ਉਸ ਮਾਇਆ ਇਸਤਰੀ ਤੋਂ ਬਚਾ ਰੱਖਿਆ ਹੈ। ਰਹਾਉ। ਪਾਏ ਠਗੌਲੀ ਸਭ ਜਗ ਜੋਹਿਆ। ਅਗਲਾ ਬੰਦ ਆ ਜੀ, ਮਹਾਰਾਜ ਕਹਿੰਦੇ, ਹੇ ਭਾਈ, ਮਾਇਆ ਇਸਤਰੀ ਨੇ ਠੱਗ ਬੂਟੀ ਖਵਾ ਕੇ ਸਾਰੇ ਜਗਤ ਨੂੰ ਆਪਣੀ ਤੱਕ ਵਿੱਚ ਰੱਖਿਆ ਹੋਇਆ ਹੈ। ਠੱਗ ਬੂਟੀ ਵੀ ਮੋਹ ਮਾਇਆ ਨੇ ਜਾਲ ਪਾਇਆ ਹੋਇਆ, ਪ੍ਰਭਾਵ ਪਾਇਆ ਹੋਇਆ, ਤੇ ਸਾਰੇ ਜੱਗ ਨੂੰ ਠੱਗ ਬੂਟੀ ਖਵਾ ਕੇ ਸਾਰੇ ਜਗਤ ਨੂੰ ਆਪਣੀ ਤੱਕ ਵਿੱਚ ਰੱਖਿਆ ਹੋਇਆ ਹੈ।
ਤੇ ਬ੍ਰਹਮਾ ਵਿਸ਼ਨੂੰ ਬ੍ਰਹਮਾ ਵਿਸ਼ਨ ਮਹਾਦੇਵ ਮੋਹਿਆ, ਕਿਸੇ ਨੂੰ ਨਹੀਂ ਬਖਸ਼ਿਆ ਨੇ, ਜੀਵਾਂ ਦੀ ਕੀ ਪਾਇਆ ਹੈ। ਮਹਾਰਾਜ ਕਹਿੰਦੇ ਇਸ ਨੇ ਤਾਂ ਬ੍ਰਹਮਾ ਨੂੰ, ਵਿਸ਼ਨੂੰ ਨੂੰ, ਸ਼ਿਵ ਜੀ ਨੂੰ ਆਪਣੇ ਮੋਹ ਵਿੱਚ ਫਸਾਇਆ ਹੋਇਆ ਹੈ। ਤੇ ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਗੁਰਮੁਖ ਨਾਮ ਲੱਗੇ ਸੇ ਸੋਹਿਆ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਵਿੱਚ ਜੁੜੇ ਰਹਿੰਦੇ ਹਨ, ਉਹ ਉਸ ਤੋਂ ਬਚ ਕੇ ਸੋਹਣੇ ਆਤਮਿਕ ਜੀਵਨ ਵਾਲੇ ਬਣ ਜਾਂਦੇ ਹਨ ਤੇ ਬਣੇ ਰਹਿੰਦੇ ਹਨ। ਵਰਤ ਨੇਮ ਕਰ ਥਾਕੇ ਪੁਨਹ ਚਰਨ, ਵਰਤ ਨੇਮ ਕਰ ਥਾਕੇ ਪੁਨਹ ਚਰਨ, ਤਟ ਤੀਰਥ ਭਵੇ ਸਭ ਧਰਨ। ਮਹਾਰਾਜ ਕਹਿੰਦੇ, ਹੇ ਭਾਈ, ਅਨੇਕਾਂ ਲੋਕ ਅਨੇਕਾਂ ਲੋਕ ਵਰਤ ਰੱਖ ਰੱਖ ਕੇ, ਧਾਰਮਿਕ ਨੇਮ ਨਿਭਾ ਨਿਭਾ ਕੇ ਤੇ ਕੀਤੇ ਪਾਪਾਂ ਦਾ ਪ੍ਰਭਾਵ ਮਿਟਾਉਣ ਲਈ ਪਛਤਾਵੇ ਵਜੋਂ ਧਾਰਮਿਕ ਰਸਮਾਂ ਕਰ ਕਰਕੇ ਥੱਕ ਗਏ ਹਨ, ਥੱਕੇ ਪਏ ਨੇ। ਅਨੇਕਾਂ ਤੀਰਥਾਂ ਉੱਤੇ, ਸਾਰੀ ਧਰਤੀ ਉੱਤੇ ਭੌ ਚੁੱਕੇ, ਪਰ ਇਸ ਮਾਇਆ ਇਸਤਰੀ ਤੋਂ ਨਾ ਬਚ ਸਕੇ। ਤੇ ਬਚਣਗੇ ਕਿਹੜੇ? ਮਹਾਰਾਜ ਦੱਸਦੇ ਨੇ, ਸੇ ਉਬਰੇ ਜੇ ਸਤਿਗੁਰ ਕੀ ਸ਼ਰਨ। ਹੇ ਭਾਈ, ਸਿਰਫ ਉਹੀ ਬੰਦੇ ਬਚਦੇ ਹਨ ਜਿਹੜੇ ਗੁਰੂ ਦੀ ਸ਼ਰਨ ਪੈਂਦੇ ਹਨ। ਮਾਇਆ ਮੋਹ ਸਭੋ ਜਗ ਬਾਧਾ, ਮਾਇਆ ਮੋਹ ਸਭੋ ਜਗ ਬਾਧਾ, ਹਉਮੈ ਪਚੇ ਮਨਮੁਖ ਮੂਰਖਾ। ਹੇ ਭਾਈ, ਸਾਰਾ ਜਗਤ ਮਾਇਆ ਦੇ ਮੋਹ ਵਿੱਚ ਬੱਝਾ ਪਿਆ ਹੈ। ਹਉਮੈ ਪਚੇ ਮਨਮੁਖ ਮੂਰਖਾ, ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮੂਰਖ ਮਨੁੱਖ ਹਉਮੈ ਵਿੱਚ ਖੁਆਰ ਹੁੰਦਾ ਰਹਿੰਦਾ ਹੈ। ਗੁਰੂ ਨਾਨਕ ਬਾਂਹ ਪਕਰ ਹਮ ਰਾਖਾ। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਹੇ ਭਾਈ, ਜਿਹੜੇ ਰੱਬ ਦੇ ਪਿਆਰੇ ਨੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਨੇ, ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਗੁਰੂ ਮੈਨੂੰ ਤਾਂ, ਗੁਰੂ ਨਾਨਕ ਸਾਹਿਬ ਕਹਿੰਦੇ, ਆਖ ਹੇ ਗੁਰੂ, ਮੈਨੂੰ ਤੂੰ ਹੀ ਮੇਰੀ ਬਾਂਹ ਫੜ ਕੇ ਇਸ ਦੇ ਪੰਜੇ ਤੋਂ ਬਚਾਇਆ ਹੈ। ਆਸਾ ਮਹੱਲਾ ਪੰਜਵਾਂ। ਸਰਬ ਦੁਖ ਜਬ ਬਿਸਰੇ ਸੁਆਮੀ, ਈਹਾ ਊਹਾ ਕਾਮ ਨਾ ਪ੍ਰਾਨੀ।
ਦੁਬਾਰੇ ਸ਼ਬਦ ਬੋਲਦਾ ਜੀ, ਸਰਬ ਦੂਖ ਜਬ ਬਿਸਰੇ ਸੁਆਮੀ, ਈਹਾ ਊਹਾ ਕਾਮ ਨ ਪ੍ਰਾਨੀ। ਹੇ ਮਾਲਕ ਪ੍ਰਭੂ, ਜਦੋਂ ਕਿਸੇ ਜੀਵ ਦੇ ਮਨ ਵਿੱਚੋਂ ਤੂੰ ਵਿਛਰ ਜਾਂਦਾ ਹੈ ਤਾਂ ਉਸ ਨੂੰ ਸਾਰੇ ਦੁੱਖ ਆ ਘੇਰਦੇ ਹਨ। ਈਹਾ ਊਹਾ ਕਾਮ ਨਾ ਪ੍ਰਾਨੀ, ਮਹਾਰਾਜ ਕਹਿੰਦੇ ਉਹ ਜੀਵ ਲੋਕ ਪਰਲੋਕ ਵਿੱਚ ਕਿਸੇ ਕੰਮ ਨਹੀਂ ਆਉਂਦਾ, ਉਸ ਦਾ ਜੀਵਨ ਬੇਅਰਥ ਹੋ ਜਾਂਦਾ ਹੈ। ਸੰਤ ਤ੍ਰਿਪਤਾਸੇ ਸੰਤ ਤ੍ਰਿਪਤਾਸੇ ਹਰ ਹਰ ਧਾਏ। ਹੇ ਪ੍ਰਭੂ, ਤੇਰੀ ਰਜ਼ਾ ਵਿੱਚ ਤੁਰਿਆਂ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ। ਕਰ ਕਿਰਪਾ ਆਪਣੇ ਨਾਏ ਲਾਏ, ਸਰਬ ਸੂਖ ਪ੍ਰਭ ਤੁਮਰੀ ਰਜਾਏ। ਰਹਾਉ ਵਾਲਾ ਬੰਦ ਜੀ, ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਜਿਨ੍ਹਾਂ ਮਨੁੱਖਾਂ ਨੂੰ ਤੂੰ ਮਿਹਰ ਕਰਕੇ ਆਪਣੇ ਨਾਮ ਵਿੱਚ ਜੋੜੀ ਰੱਖਦਾ ਹੈ, ਉਹ ਤੇਰੇ ਸੰਤ ਜਨ ਤੇਰੇ ਹਰ ਨਾਮ ਸਿਮਰ ਸਿਮਰ ਕੇ, ਤੇਰਾ ਹਰ ਨਾਮ ਸਿਮਰ ਸਿਮਰ ਕੇ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜੇ ਰਹਿੰਦੇ ਹਨ। ਰਹਾਉ। ਸੰਗ ਹੋਵਤ ਕੋ ਜਾਣਤ ਦੂਰ। ਮਹਾਰਾਜ ਕਹਿੰਦੇ ਨਾ, ਹੇ ਭਾਈ, ਜਿਹੜਾ ਮਨੁੱਖ ਆਪਣੇ ਅੰਗ ਸੰਗ ਵਸਦੇ ਪ੍ਰਮਾਤਮਾ ਨੂੰ ਕਿਤੇ ਦੂਰ ਵਸਦਾ ਸਮਝਦਾ ਹੈ, ਤੇ ਸੋ ਜਨ ਮਰਤਾ ਨਿਤ ਨਿਤ ਝੂਰ। ਮਹਾਰਾਜ ਕਹਿੰਦੇ ਉਹ ਸਦਾ ਮਾਇਆ ਦੀ ਤ੍ਰਿਸ਼ਨਾ ਦੇ ਅਧੀਨ ਖਿੱਚ ਖਿੱਚ ਕੇ ਆਤਮਿਕ ਮੌਤ ਸਹੇੜੀ ਰੱਖਦਾ ਹੈ। ਆਪਾਂ ਦੇਖਦੇ ਹਾਂ ਨਾ ਕਈ ਵਾਰੀ, ਆਪਾਂ ਕਹਿੰਦੇ ਵੀ ਬੜਾ ਖਿਝਿਆ ਜਿਹਾ ਰਹਿੰਦਾ ਇਹ, ਖਿਝਿਆ ਜਿਹਾ, ਕਿਸੇ ਨਾਲ ਗੱਲ ਨਹੀਂ ਕਰਨੀ, ਸਿੱਧੇ ਮੂੰਹ ਮੂੰਹ 'ਤੇ ਖੁਸ਼ੀ ਨਹੀਂ ਹੋਣੀ, ਹੱਸਣਾ ਨਹੀਂ ਕਿਸੇ ਦੇ ਨਾਲ, ਦੁਖੀ ਜਿਹਾ ਰਹਿਣਾ। ਜਿਹੜਾ ਦੁਖੀ ਜਿਹਾ ਰਹਿੰਦਾ, ਆਪਾਂ ਕਹਿੰਦੇ ਆ ਨਾ ਵੀ ਇਹ ਸਦਾ ਹੀ ਖਿਝਿਆ ਜਿਹਾ ਰਹਿੰਦਾ। ਮਹਾਰਾਜ ਕਹਿੰਦੇ ਨਾ ਉਹ ਪ੍ਰਭੂ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਇਨਸਾਨ ਆ, ਜਿਹੜਾ ਤ੍ਰਿਸ਼ਨਾ ਦੇ ਅਧੀਨ ਖਿੱਚ ਖਿੱਚ ਕੇ ਆਤਮ ਮੌਤ ਸਹੇੜੀ ਰੱਖਦਾ ਹੈ, ਆਪਦੀ ਜੀਵ ਆਤਮਾ ਨੂੰ ਮਾਰੀ ਰੱਖਦਾ, ਜ਼ਮੀਰ ਜਿਹਨੂੰ ਕਹਿੰਦੇ ਆ, ਵੀ ਸਦਾ ਹੀ ਸੜਿਆ ਬਲਿਆ ਜਿਹਾ ਰਹਿੰਦਾ। ਇੱਥੇ ਮਹਾਰਾਜ ਨੇ ਇਹੀ ਦੱਸਿਆ ਵੀ ਜਿਨ ਸਭ ਕਿਛ ਦੀਆ ਤਿਸ ਚਿਤ ਬਿਤ ਨਾਹਿ। ਅਗਲੇ ਬੰਦ 'ਚ ਮਹਾਰਾਜ ਕਹਿੰਦੇ, ਹੇ ਭਾਈ, ਜਿਸ ਪਰਮਾਤਮਾ ਨੇ ਹਰੇਕ ਚੀਜ਼ ਦਿੱਤੀ ਹੈ, ਜਿਹੜਾ ਮਨੁੱਖ ਉਸ ਨੂੰ ਚੇਤੇ ਨਹੀਂ ਕਰਦਾ, ਤੇ ਮਹਾ ਵਿਖਿਆ ਮਹਿ ਦਿਨ ਰੈਣ ਜਾਹੇ, ਉਸ ਦੇ ਜ਼ਿੰਦਗੀ ਦੇ ਉਸ ਦੇ ਜ਼ਿੰਦਗੀ ਦੇ ਸਾਰੇ ਰਾਤ ਦਿਨ ਢਾਈ ਮਾਇਆ ਦੇ ਮੋਹ ਵਿੱਚ ਫਸਿਆ ਹੀ ਗੁਜ਼ਰਦੇ ਹਨ। ਮਾਇਆ ਦੇ ਮੋਹ ਵਿੱਚ ਹੀ ਫਸਿਆ ਗੁਜ਼ਰਦੇ ਨੇ ਸਾਰੇ ਦਿਨ ਦਿਨ ਰਾਤ। ਮਹਾਰਾਜ ਕਹਿੰਦੇ ਕਿਹਦੇ? ਜਿਹੜਾ ਮਹਾਰਾਜ ਕਹਿੰਦੇ ਮੋਹ ਜਾਲ ਵਿੱਚ ਫਸਿਆ ਹੋਇਆ ਤੇ ਪ੍ਰਮਾਤਮਾ ਨੂੰ ਯਾਦ ਨਹੀਂ ਕਰਦਾ, ਆਪਦੇ ਕੰਮਾਂ ਕਾਰਾਂ 'ਚ ਕਹਿ ਲਓ ਸਿੱਧੀ ਜਿਹੀ ਭਾਸ਼ਾ 'ਚ ਵੀ ਆਪਦੇ ਕਾਰੋਬਾਰਾਂ 'ਚ ਫਸਿਆ, ਪਰਮਾਤਮਾ ਨੂੰ ਯਾਦ ਹੀ ਨਹੀਂ ਰੱਖਦਾ। ਕਹੋ ਨਾਨਕ ਪ੍ਰਭ ਸਿਮਰੋ ਏਕ। ਮਹਾਰਾਜ ਨੇ ਆਖਰੀ ਬੰਦ 'ਚ ਦੱਸਿਆ ਵੀ ਹੇ ਨਾਨਕ, ਪੂਰੇ ਗੁਰੂ ਦੀ ਸ਼ਰਨ ਪੈ ਕੇ ਇੱਕ ਪਰਮਾਤਮਾ ਨੂੰ ਯਾਦ ਕਰਦੇ ਰਿਹਾ ਕਰੋ।
ਫੇਰ ਕੀ ਹੋਏਗਾ? ਮਹਾਰਾਜ ਕਹਿੰਦੇ ਫਿਰ ਗਤ ਪਾਈਏ ਗੁਰ ਪੂਰੇ ਟੇਕ। ਗਤ ਮੈਨੇ ਜਿਹਨੂੰ ਗਤੀ ਕਹਿੰਦੇ ਆ, ਵੀ ਗਤੀ ਕਰਾਉਣੀ ਆ ਜੀ, ਗਤੀ ਹੋਈ ਨਹੀਂ ਇਹਦੀ, ਇਹ ਵਹਿਮਾਂ ਭਰਮਾਂ 'ਚ ਲੋਕ ਫਸੇ ਹੋਏ ਆ ਨਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਤੇ ਮਾਇਆ ਦੀ ਤ੍ਰਿਸ਼ਨਾ ਵਿੱਚ ਨਹੀਂ ਫਸੀਦਾ, ਗਤੀ ਹੋ ਗਈ ਇਨਸਾਨ ਦੀ। ਅਗਲੇ ਬੰਦ 'ਚ ਮਹਾਰਾਜ ਦੱਸਣਗੇ, ਪਾਵਨ ਪਵਿੱਤਰ ਅੰਗ ਤਿੰਨ ਸੌ ਪਚਾਨਵੇਂ ਤੇ ਆ ਜੀ ਸੁਭਾਏਮਾਨ ਸ਼ਬਦ ਇਹ। ਮਹਾਰਾਜ ਕਹਿੰਦੇ ਆਸਾ ਮਹੱਲਾ ਪੰਜਵਾਂ, ਆਸਾ ਰਾਗ ਅੰਦਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਹੈ। ਮਹਾਰਾਜ ਕਹਿੰਦੇ ਨਾਮ ਜਪਤ ਮਨ ਤਨ ਸਭ ਹਰਿਆ, ਨਾਮ ਜਪਤ ਮਨ ਤਨ ਸਭ ਹਰਿਆ। ਹੇ ਭਾਈ, ਜਿਵੇਂ ਪਾਣੀ ਮਿਲਣ ਨਾਲ ਰੁੱਖ ਹਰਾ ਹੋ ਜਾਂਦਾ ਹੈ ਤੇ ਰੁੱਖ ਵਿੱਚ ਮਾਨੋ ਜਿੰਦ ਰਮਕ ਪੈਂਦੀ ਹੈ, ਹਰਿਆ ਭਰਿਆ ਹੋ ਜਾਂਦਾ, ਤਿਵੇਂ ਪ੍ਰਮਾਤਮਾ ਦਾ ਨਾਮ ਜਪਣ ਨਾਲ, ਨਾਮ ਜਲ ਨਾਲ ਮਨੁੱਖ ਦਾ ਮਨ, ਮਨੁੱਖ ਦਾ ਹਿਰਦਾ ਆਤਮਿਕ ਜੀਵਨ ਵਾਲਾ ਹੋ ਜਾਂਦਾ ਹੈ। ਹਰੀ ਭਰੀ ਜ਼ਿੰਦਗੀ, ਸੌਖਾ ਜੀਵਨ। ਮਹਾਰਾਜ ਦੱਸਦੇ ਨੇ ਕਲਮਲ ਦੋਖ ਸਗਲ ਪਰਹਰਿਆ, ਉਸ ਦੇ ਅੰਦਰੋਂ ਸਾਰੇ ਪਾਪ ਐਬ ਦੂਰ ਹੋ ਜਾਂਦੇ ਹਨ। ਸੋਈ ਦਿਵਸ ਭਲਾ ਮੇਰੇ ਭਾਈ, ਹੇ ਮੇਰੇ ਵੀਰ, ਸਿਰਫ ਉਹੀ ਦਿਨ ਮਨੁੱਖ ਵਾਸਤੇ ਸੁਲੱਖਣਾ ਹੁੰਦਾ ਹੈ। ਹਰ ਗੁਣ ਗਾਏ ਪਰਮਗਤ ਪਾਈ, ਜਦੋਂ ਉਹ ਪਰਮਾਤਮਾ ਦੇ ਗੁਣ ਗਾ ਗਾ ਕੇ ਸਭ ਤੋਂ ਉੱਚੀ ਆਤਮਿਕ ਅਵਸਥਾ ਹਾਸਲ ਕਰਦਾ ਹੈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ ਸਾਧ ਜਨਾਂ ਕੇ ਪੂਜੈ ਪੈਰ, ਮਿਟੇ ਉਪਦਰਦ ਮਨ ਤੇ ਵੈਰ। ਮਿਟੇ ਉਪਦਰਦ ਮਨ ਤੇ ਵੈਰ। ਹੁਣ ਪਹਿਲਾਂ ਤਾਂ ਸਾਧ ਜਨ ਸਮਝਣਾ ਜੀ, ਕਿਹਦੇ ਕਿਹੜੇ ਸਾਧੂ ਦੀ ਗੱਲ ਕਰੀ ਹੈ ਗੁਰੂ ਮਹਾਰਾਜ ਨੇ? ਗੁਰੂ ਸਾਧੂ ਦੀ ਗੱਲ ਕਰੀ ਆ। ਪੈਂਤੀ ਮਹਾਂਪੁਰਖਾਂ ਦੀ ਗੱਲ ਕਰ ਲਓ ਵੀ ਪੈਂਤੀ ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਤੇ ਇਹ ਪੈਂਤੀ ਮਹਾਂਪੁਰਖਾਂ ਦੇ ਚਰਨਾਂ ਨਾਲ ਜੁੜ ਕੇ ਆਪਾਂ ਆਪਣਾ ਜੀਵਨ ਸਫਰ ਕਰਨਾ ਹੈ, ਬਸਰ ਕਰਨਾ ਹੈ। ਤੇ ਮਿਟੇ ਉਪਦਰਦ ਮਨ ਤੇ ਵੈਰ, ਉਸ ਦੇ ਮਨ ਵਿੱਚੋਂ ਸਾਰੀਆਂ ਛੇੜਖਾਨੀਆਂ, ਸਾਰੇ ਵੈਰ ਵਿਰੋਧ ਮਿਟ ਜਾਂਦੇ ਹਨ। ਗੁਰ ਪੂਰੇ ਮਿਲ ਝਗਰ ਚੁਕਾਇਆ। ਹੇ ਭਾਈ, ਜਿਸ ਮਨੁੱਖ ਨੇ ਗੁਰੂ ਨੂੰ ਮਿਲ ਕੇ ਆਪਣੇ ਅੰਦਰੋਂ ਵਿਕਾਰਾਂ ਦਾ ਰੌਲਾ ਮੁਕਾ ਲਿਆ ਹੈ, ਫਿਰ ਪੰਚ ਦੂਤ ਸਭ ਵਸਗਤ ਆਇਆ। ਵਸਗਤ ਦਾ ਮਤਲਬ ਹੈਗਾ ਵੀ ਕਾਮਦਿਕ ਪੰਜੇ ਵੈਰੀ ਸਾਰੇ ਉਸ ਦੇ ਕਾਬੂ ਵਿੱਚ ਆ ਜਾਂਦੇ ਹਨ। ਆਪਦੇ ਗਿਆਨ ਇੰਦਰੀਆਂ ਨੂੰ ਕੰਟਰੋਲ ਵਿੱਚ ਕਰ ਲੈਂਦਾ। ਧਿਆਨ ਨਾਲ ਬੈਠੋ ਜੀ।
ਜਿਸ ਮਨ ਵਸਿਆ ਹਰਿ ਕਾ ਨਾਮ, ਨਾਨਕ ਤਿਸ ਉੱਪਰ ਕੁਰਬਾਨ। ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਉਸ ਤੋਂ ਸਦਾ ਸਦਕੇ ਹੋਣਾ ਚਾਹੀਦਾ ਹੈ। ਆਸਾ ਮਹੱਲਾ ਪੰਜਵਾਂ। ਇਹ ਅਗਲੇ ਸ਼ਬਦ ਦੀ ਗੱਲ ਆ ਜੀ। ਮਹਾਰਾਜ ਕਹਿੰਦੇ, ਗਾਬ ਲੇਹ ਤੂੰ ਗਾਵਣ ਹਾਰੇ, ਗਾਬ ਲੇਹ ਤੂੰ ਗਾਵਣ ਹਾਰੇ। ਹੇ ਭਾਈ, ਜਦ ਤੱਕ ਗਾਵਣ ਦੀ ਸਮਰੱਥਾ ਹੈ, ਉਸ ਪ੍ਰਮਾਤਮਾ ਦੇ ਗੁਣ ਗਾਉਂਦਾ ਰਹੋ। ਜੀ ਪਿੰਡ ਕੇ ਪ੍ਰਾਨ ਆਧਾਰੇ, ਜੋ ਤੇਰੀ ਜਿੰਦ ਦਾ ਆਸਰਾ ਹੈ, ਜੋ ਤੇਰੇ ਸਰੀਰ ਦਾ ਆਸਰਾ ਹੈ, ਜੋ ਤੇਰੇ ਪ੍ਰਾਣਾਂ ਦਾ ਆਸਰਾ ਹੈ। ਜਿੰਦ ਤੇ ਸਰੀਰ ਤੇ ਸਾਹਾਂ ਦਾ ਆਸਰਾ ਪ੍ਰਭੂ ਪਰਮਾਤਮਾ ਹੈ। ਸੌਣਾ ਨੀਗਾ ਜੀ। ਜਾ ਕੀ ਸੇਵਾ ਸਰਬ ਸੁਖ ਪਾਵੇ। ਪਹਿਲਾਂ ਵਾਲੇ ਬੰਦ 'ਚ ਦੱਸਿਆ ਮਹਾਰਾਜ ਨੇ, ਜੀ ਪਿੰਡ ਕੇ ਪ੍ਰਾਨ ਆਧਾਰੇ, ਜਿਹੜਾ ਤੇਰੇ ਪ੍ਰਾਣਾਂ ਦਾ, ਜਿਹੜਾ ਤੇਰੇ ਸਰੀਰ ਦਾ ਆਸਰਾ ਬਣਿਆ ਹੈ। ਮਹਾਰਾਜ ਕਹਿੰਦੇ, ਜਾ ਕੇ ਜਾ ਕੀ ਸੇਵਾ ਸਰਬ ਸੁਖ ਪਾਵੇ, ਜਿਸ ਦੀ ਸੇਵਾ ਭਗਤੀ ਕਰਕੇ ਤੂੰ ਸਾਰੇ ਸੁੱਖ ਹਾਸਲ ਕਰ ਲਏਗਾ। ਅਬਰ ਕਾਹੂ ਪੈ ਅਬਰ ਕਾਹੂ ਪਹਿ ਬਹੁੜ ਨ ਜਾਵੇ, ਤੇ ਸੁੱਖਾਂ ਦੀ ਭਾਲ ਵਿੱਚ ਕਿਸੇ ਹੋਰ ਪਾਸ ਮੁੜ ਜਾਣ ਦੀ ਲੋੜ ਨਹੀਂ ਪਏਗੀ। ਸਦਾ ਆਨੰਦ ਆਨੰਦੀ ਸਾਹਿਬ, ਗੁਣ ਨਿਧਾਨ ਨਿਤ ਨਿਤ ਜਾਪੀਏ। ਮਹਾਰਾਜ ਕਹਿੰਦੇ, ਹੇ ਭਾਈ, ਉਸ ਮਾਲਕ ਪ੍ਰਭੂ ਦੇ ਨਾਮ ਨੂੰ ਸਦਾ ਹੀ ਜਪਣਾ ਚਾਹੀਦਾ ਹੈ, ਜੋ ਸਾਰੇ ਗੁਣਾਂ ਦਾ ਖਜ਼ਾਨਾ ਹੈ, ਜੋ ਸਦਾ ਆਨੰਦ ਦਾ ਸੋਮਾ ਹੈ। ਬਲਿਹਾਰੀ ਤਿਸ ਸੰਤ ਪਿਆਰੇ, ਜਿਸ ਪ੍ਰਸਾਦ ਪ੍ਰਭ ਮਨ ਵਸੀਏ, ਜਿਸ ਪ੍ਰਸਾਦ ਪ੍ਰਭ ਮਨ ਵਾਸੀਏ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਭਾਈ, ਉਸ ਮਾਲਕ ਪ੍ਰਭੂ ਦੇ ਨਾਮ ਨੂੰ ਸਦਾ ਹੀ ਜਪਣਾ ਚਾਹੀਦਾ ਹੈ, ਜੋ ਸਾਰੇ ਗੁਣਾਂ ਦਾ ਖਜ਼ਾਨਾ ਹੈ, ਜੋ ਸਦਾ ਆਨੰਦ ਦਾ ਸੋਮਾ ਹੈ। ਹੇ ਭਾਈ, ਉਸ ਪਿਆਰੇ ਗੁਰੂ ਤੋਂ ਸਦਕੇ ਜਾਣਾ ਚਾਹੀਦਾ ਹੈ, ਜਿਸ ਦੀ ਕਿਰਪਾ ਨਾਲ ਪ੍ਰਮਾਤਮਾ ਨੂੰ ਮਨ ਵਿੱਚ ਵਸਾ ਸਕੀਦਾ ਹੈ। ਰਹਾਉ। ਜਾ ਕਾ ਦਾਨ ਨਖੁੱਟੈ ਨਾਹੀ। ਹੇ ਭਾਈ, ਜਿਸ ਦੀ ਦਿੱਤੀ ਹੋਈ ਦਾਤ ਕਦੇ ਮੁੱਕਦੀ ਨਹੀਂ। ਭਲੀ ਭਾਂਤ ਸਭ ਸਹਿਜ ਸਮਾਈ, ਤੇ ਜੋ ਜੋ ਉਸ ਨੂੰ ਮਨ ਵਿੱਚ ਵਸਾਉਂਦੇ ਹਨ, ਉਹ ਸਾਰੇ ਚੰਗੀ ਤਰ੍ਹਾਂ ਆਤਮਿਕ ਅਡੋਲਤਾ ਵਿੱਚ ਟਿਕੇ ਰਹਿੰਦੇ ਹਨ।
ਜਾ ਕੀ ਬਖਸ਼ ਨਾ ਮੇਟੇ ਕੋਈ, ਮਨ ਵਸਾਈਏ ਮਨ ਵਸਾਈਏ ਸਾਚਾ ਸੋਈ। ਮਹਾਰਾਜ ਕਹਿੰਦੇ ਜਿਸ ਦੀ ਕੀਤੀ ਬਖਸ਼ਿਸ਼ ਦੇ ਰਾਹ ਵਿੱਚ ਕੋਈ ਰੋਕ ਨਹੀਂ ਪਾ ਸਕਦਾ, ਉਸ ਦਾ ਉਸ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਹੀ ਸਦਾ ਆਪਣੇ ਮਨ ਵਿੱਚ ਵਸਾਉਣਾ ਚਾਹੀਦਾ ਹੈ। ਸਗਲ ਸਮਗਰੀ ਗ੍ਰਹਿ ਜਾ ਕੇ ਪੂਰਨ, ਪ੍ਰਭ ਕੇ ਸੇਵਕ ਦੂਖ ਨਾ ਝੂਰਨ। ਹੇ ਭਾਈ, ਜਿਸ ਪ੍ਰਭੂ ਦੇ ਘਰ ਵਿੱਚ ਜੀਵਾਂ ਵਾਸਤੇ ਸਾਰੇ ਪਦਾਰਥ ਭਰੇ ਪਏ ਰਹਿੰਦੇ ਹਨ, ਜਿਸ ਦੇ ਸੇਵਕਾਂ ਨੂੰ ਕੋਈ ਦੁੱਖ ਕੋਈ ਝੋਰੇ ਪੋ ਨਹੀਂ ਸਕਦੇ। ਓਟ ਗਹੀ ਨਿਰਭਉ ਪਦ ਪਾਈਏ। ਮਹਾਰਾਜ ਨੇ ਦੱਸਿਆ ਵੀ ਪ੍ਰਭੂ ਕੇ ਸੇਵਕ ਦੂਖ ਨਾ ਝੂਰਨ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਗੁਰੂ ਦੇ ਪਿਆਰੇ ਝੂਰਦੇ ਨਹੀਂ ਹੈ। ਤੇ ਓਟ ਗਹੀ ਨਿਰਭਉ ਪਦ ਪਾਈਏ। ਮਹਾਰਾਜ ਕਹਿੰਦੇ ਜਿਸ ਦੇ ਤੇ ਜਿਸ ਦਾ ਆਸਰਾ ਲਿਆ ਉਹ ਆਤਮਿਕ ਦਰਜਾ ਮਿਲ ਜਾਂਦਾ ਹੈ, ਜਿੱਥੇ ਕੋਈ ਡਰ ਦਬਾ ਨਹੀਂ ਸਕਦਾ ਜਾਂ ਦਬਾਅ ਨਹੀਂ ਪਾ ਸਕਦਾ। ਸਾਸ ਸਾਸ ਸੋ ਜਨ ਸਾਸ ਸਾਸ ਜੋ ਗੁਣ ਨਿਧ ਗਾਈਏ, ਦੂਰ ਨ ਹੋਈ ਕਤਹੂ ਜਾਈਏ। ਮਹਾਰਾਜ ਕਹਿੰਦੇ ਹਰੇਕ ਸਾਹ ਦੇ ਨਾਲ ਗੁਣਾਂ ਦੇ ਖਜ਼ਾਨੇ ਉਸ ਪ੍ਰਭੂ ਦੇ ਗੁਣਾਂ ਗੁਣ ਗਾਉਂਦੇ ਰਹਿਣਾ ਚਾਹੀਦਾ ਹੈ ਤੇ ਦੂਰ ਨਾ ਹੋਈ ਕਤਹੂ ਜਾਈਏ। ਮਹਾਰਾਜ ਕਹਿੰਦੇ ਹੇ ਭਾਈ, ਉਹ ਪਰਮਾਤਮਾ ਸਾਥੋਂ ਦੂਰ ਨਹੀਂ ਵਸਦਾ, ਕਿਤੇ ਦੂਰ ਲੱਭਣ ਜਾਣ ਦੀ ਲੋੜ ਨਹੀਂ। ਨਜ਼ਰ ਕਰੇ ਤਾਂ ਹਰ ਹਰ ਪਾਈਏ। ਉਸ ਦੀ ਪ੍ਰਾਪਤੀ ਤਦੋਂ ਹੀ ਹੋ ਸਕਦੀ ਹੈ ਜਦੋਂ ਉਹ ਆਪ ਮਿਹਰ ਦੀ ਨਜ਼ਰ ਕਰੇ। ਅਰਦਾਸ ਕਰੀ ਪੂਰੇ ਗੁਰ ਪਾਸ। ਹੇ ਭਾਈ, ਮੈਂ ਤਾਂ ਪੂਰੇ ਗੁਰੂ ਕੋਲ ਹੀ ਅਰਦਾਸ ਕਰਦਾ ਹਾਂ। ਨਾਨਕ ਮੰਗੇ ਹਰ ਧਨ ਰਾਸ। ਤੇ ਆਖਦਾ ਹਾਂ, ਹੇ ਗੁਰੂ, ਤੇਰੇ ਪਾਸੋਂ ਨਾਨਕ ਹਰ ਨਾਮ ਧਨ ਮੰਗਦਾ ਹੈ, ਹਰ ਨਾਮ ਦਾ ਸਰਮਾਇਆ ਮੰਗਦਾ ਹਾਂ। ਆਸਾ ਮਹੱਲਾ ਪੰਜਵਾਂ। ਇਹ ਆਪਾਂ ਕੱਲ੍ਹ ਨੂੰ ਸ਼ਬਦ ਵਿਚਾਰਾਂਗੇ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ। ਜੋ ਮਹਾਰਾਜ ਨੇ ਦੱਸਿਆ, ਪ੍ਰਥਮੇ ਮਿਟਿਆ ਤਨ ਕਾ ਦੂਖ, ਮਨ ਸਗਲ ਕੋ ਹੋਆ ਸੂਖ। ਕਰ ਕਿਰਪਾ ਗੁਰ ਦੀਨੋ ਨਾਉ, ਬਲ ਬਲ ਤਿਸ ਸਤਿਗੁਰ ਕੋ ਜਾਊਂ। ਵੀ ਇਸ ਗੁਰੂ ਤੋਂ ਮੈਂ ਬਲਿਹਾਰ ਜਾਵਾਂ ਜਿਹਨੇ ਕਿਰਪਾ ਕਰਕੇ ਮੇਰੀ ਤਨ ਕਾ ਮੇਰੇ ਤਨ ਦਾ ਮੇਰੇ ਦਾ ਦੁੱਖ ਮਿਟਾਤਾ, ਪ੍ਰਥਮੇ ਮਿਟਿਆ ਤਨ ਕਾ ਦੂਖ। ਇਹ ਆਪਾਂ ਗੁਰੂ ਦੀ ਕਿਰਪਾ ਸਦਕਾ ਕੱਲ੍ਹ ਨੂੰ ਸ਼ਬਦ ਵਿਚਾਰਾਂਗੇ ਜੀ। ਹੁਣ ਅਰਦਾਸ ਬੇਨਤੀ ਹੈ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ।